ਫਿਲੌਰ ਤੋਂ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ ਜਦੋਂ ਇੱਥੋਂ ਦੇ ਵੱਡੇ ਆਗੂ ਆਪਣੇ ਸਾਥੀਆਂ ਸਮੇਤ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਿਲ ਹੋ ਗਏ, ਜਿਨ੍ਹਾਂ ਨੂੰ ਲੋਕ ਸਭਾ ਹਲਕਾ ਜਲੰਧਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਵੱਲੋਂ ਪਾਰਟੀ ਵਿੱਚ ਸ਼ਾਮਿਲ ਕਰਵਾਇਆ ਗਿਆ ਤੇ ਭਰੋਸਾ ਦਿੱਤਾ ਗਿਆ ਕਿ ਉਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ।
ਇਹ ਸਾਰੇ ਸਾਥੀ ਸ਼ਾਮਲ ਹੋਏ ਆ। ਪਰ ਭਾਜੀ ਹੁਣੀ ਜਿਹੜਾ ਆ ਇੱਕ ਕਿਸਾਨੀ ਪਿਛੋਕੜ ਨਾਲ ਸੰਬੰਧ ਰੱਖਦੇ ਆ, ਤੇ ਜਦੋਂ ਅਸੀਂ ਸਾਰਾ ਇੱਕ ਭਾਈਚਾਰੇ ਰੂਪ ਵਿੱਚ ਅੱਜ ਅਸੀਂ ਇਕੱਠੇ ਹੋ ਰਹੇ ਆ, ਤੇ ਇਹਨਾਂ ਦੇ ਆਉਣ ਦੇ ਨਾਲ ਜਿਹੜੀ ਸਾਡੀ ਜਿੱਤ ਆ ਉਹ ਹੋਰ ਪੱਕੀ ਹੋਈ ਆ। ਇਸ ਕਰਕੇ ਅਸੀਂ ਸਾਰੇ ਜਿੰਨੇ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ, ਲਾਲ ਚੰਦ ਔਜਲਾ ਜੀ, ਬਿੱਟੂ ਜੀ, ਆਪਣੇ ਤੀਰਥ ਰਾਜਪੁਰਾ ਜੀ, ਖੁਸ਼ੀ ਸਰਪੰਚ ਜੀ, ਜਤਿੰਦਰ ਹੈਪੀ ਜੀ, ਗੜਾ ਸਰਪੰਚ ਸਾਹਿਬ ਲਾਡੀ ਜੀ, ਡਾਕਟਰ ਲਖਵੀਰ ਜੀ, ਅਸੀਂ ਸਾਰੇ ਇਹਨਾਂ ਦਾ ਸਵਾਗਤ ਕਰਦੇ ਹਾਂ। ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜਿਹੜੀ ਬੀਐਸਪੀ ਹੈਗੀ ਆ, ਉਹਦੇ ਬਾਰੇ ਜਿਹੜੀਆਂ ਸਥਾਪਿਤ ਰਾਜਨੀਤੀ ਹੈਗੀ ਆ, ਚਾਹੇ ਕਾਂਗਰਸ ਜਾਂ ਹੋਰ, ਉਹਨਾਂ ਉਹਨਾਂ ਨੇ ਇੱਕ ਬਹੁਤ ਇੱਕ ਨਕਾਰਾਤਮਕ ਇਮੇਜ ਆਮ ਲੋਕਾਂ ਦੇ ਮਨਾਂ 'ਚ ਬਿਠਾਈ ਸੀ, ਜਦ ਕਿ ਉਹ ਇਹ ਜਿਹੜੀਆਂ ਪਾਰਟੀਆਂ ਆ, ਇਹ ਅਸਲ ਵਿੱਚ ਲੋਕਾਂ ਦੇ ਖਿਲਾਫ ਕੰਮ ਕਰਦੀਆਂ। ਪਰ ਬਸਪਾ ਦਾ ਜਿਹੜਾ ਯੂਪੀ ਦਾ ਰਾਜ ਰਿਹਾ, ਕਿਉਂਕਿ ਅਗਵਾਈ ਤਾਂ ਸਾਡੀ ਭੈਣ ਜੀ ਕਰਦੇ ਆ, ਤੇ ਜਿੱਦਾਂ ਦੇ ਉਹਨਾਂ ਦੇ ਰਾਜ ਵਿੱਚ ਕੰਮ ਹੋਏ ਆ, ਉਹੀ ਦੇਸ਼ ਵਿੱਚ ਬਸਪਾ ਨੇ ਕਰਨਾ ਆ। ਤੇ ਭੈਣ ਜੀ ਦੇ ਰਾਜ ਵਿੱਚ ਜਿਹੜਾ ਰਾਜ ਆ, ਉਹਦੇ ਵਿੱਚ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਕਦੀ ਸਟੇਟ ਮਸ਼ੀਨਰੀ ਨਹੀਂ ਵਰਤੀ, ਜਦ ਕਿ ਕਾਂਗਰਸ ਦਾ ਰਾਜ ਰਿਹਾ। ਆਪਾਂ ਜੂਨ ਚੁਰਾਸੀ ਸਾਰੀ ਦੇਖੀ ਆ ਕਿ ਕਿੱਦਾਂ ਮਤਲਬ ਲੋਕਾਂ ਦਾ ਵੱਡੇ ਪੱਧਰ ਤੇ ਜਾਨੀ ਮਾਲੀ ਦਾ ਨੁਕਸਾਨ ਕਾਂਗਰਸ ਦੇ ਸਟੇਟ ਮਸ਼ੀਨਰੀ ਵਰਤ ਕੇ ਕੀਤਾ ਗਿਆ। ਬੀਜੇਪੀ ਦੇ ਵਿੱਚ ਲੋਕਾਂ ਦੇ ਖਿਲਾਫ ਸਟੇਟ ਮਸ਼ੀਨਰੀ ਵਰਤੀ ਗਈ, ਆਪ ਨੇ ਜਿਹੜਾ ਆ ਉਹਦੇ ਵਿੱਚ ਵੀ ਸਟੇਟ ਮਸ਼ੀਨਰੀ ਵਰਤੀ ਗਈ। ਪਰ ਜਿਹੜੀ ਬਸਪਾ ਦੇ ਰਾਜ ਵਿੱਚ ਕਦੀ ਵੀ ਲੋਕਾਂ ਦੇ ਖਿਲਾਫ ਸਟੇਟ ਮਸ਼ੀਨਰੀ ਦਾ ਦੁਰਉਪਯੋਗ ਨਹੀਂ ਹੋਇਆ। ਜਿਹੜਾ ਕਿਸਾਨਾਂ ਦਾ ਜਿਹੜਾ ਬਕਾ- ਕੋਈ ਬਕਾਇਆ ਨਹੀਂ ਰਿਹਾ ਫਸਲਾਂ ਦਾ, ਔਰ ਸਮੇਂ ਸਿਰ ਫਸਲਾਂ ਦੇ ਰੇਟ ਦਿੱਤੇ ਗਏ, ਔਰ ਸਭ ਤੋਂ ਵੱਧ ਰੇਟ ਜਿਹੜਾ ਗੰਨੇ ਦਾ ਭੈਣ ਜੀ ਦੀ ਸਰਕਾਰ ਵੇਲੇ ਦਿੱਤਾ ਗਿਆ। ਮਤਲਬ ਜਿਹੜਾ ਲਾਅ ਐਂਡ ਆਰਡਰ ਕਦੀ ਵਿਗੜਨ ਨਹੀਂ ਦਿੱਤੀ। ਇਸ ਕਰਕੇ ਬਸਪਾ ਇੱਕ ਅਜਿਹੀ ਪਾਰਟੀ ਆ ਜਿਹੜੇ ਆ ਅਸਲ ਵਿੱਚ ਆਮ ਆਦਮੀ ਪਾਰਟੀ ਸੀ। ਇਸ ਕਰਕੇ ਭਾਜੀ ਹੁਣੀ ਸਾਡੇ ਨਾਲ ਆਏ ਆ, ਔਰ ਅਸੀਂ ਭਰੋਸਾ ਇਹਨਾਂ ਨੂੰ ਦਿਵਾਉਂਦੇ ਆ ਵੀ ਜੋ ਤੁਹਾਡੀ ਸੋਚ ਸੀ ਆਮ ਆਦਮੀ ਪਾਰਟੀ ਦੇ ਰਾਹੀਂ ਵੀ ਇੱਕ ਚੰਗਾ ਪੰਜਾਬ ਬਣੇ, ਲੋਕ ਖੁਸ਼ਹਾਲ ਤੇ ਸੁਖੀ ਹੋਣ, ਸਾਡਾ ਹੀ ਸੂਬਾ ਆ, ਅਸੀਂ ਇਹਨੂੰ ਵਧੀਆ ਕਰਨਾ। ਤੇ ਉਹ ਅਸਲ ਵਿੱਚ ਆਮ ਆਦਮੀ ਪਾਰਟੀ ਜਿਹੜੀ ਆਮ ਲੋਕਾਂ ਦੀ ਪਾਰਟੀ ਬਸਪਾ ਆ। ਤੇ ਤੁਸੀਂ ਸਾਡੇ ਅੱਜ ਪਰਿਵਾਰ 'ਚ ਸਾਡੇ ਨਾਲ ਖੜੇ ਹੋ, ਤੇ ਅਸੀਂ ਸਾਰੀ ਲੀਡਰਸ਼ਿਪ, ਸਾਰੀ ਸਾਡੇ ਸਟੇਟ ਦੀ ਲੀਡਰਸ਼ਿਪ, ਪ੍ਰਧਾਨ ਜੀ ਸਰਦਾਰ ਜਸਵੀਰ ਸਿੰਘ ਗੜੀ ਜੀ, ਜੋ ਇਲੈਕਸ਼ਨ ਆਪ ਲੜ ਰਹੇ ਆ, ਡਾਕਟਰ ਨਛੱਤਰਪਾਲ ਜੀ ਇੰਚਾਰਜ, ਅਸੀਂ ਸਾਰਿਆਂ ਵੱਲੋਂ ਤੁਹਾਡਾ ਪਾਰਟੀ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ ਔਰ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਕਿ ਅਸੀਂ ਇੱਕ ਭਰਾਵਾਂ ਦੀ ਤਰ੍ਹਾਂ ਰਲ ਕੇ ਚੱਲਾਂਗੇ ਔਰ ਰਲ ਮਿਲ ਕੇ ਆਪਣੇ ਪੰਜਾਬ ਨੂੰ ਇਹ ਸੀਟ ਜਿੱਤ ਕੇ ਪੰਜਾਬ ਨੂੰ ਵਧੀਆ ਬਣਾਵਾਂਗੇ। ਦੇਸ਼ ਦੀ ਸੰਸਦ ਦੇ ਵੀ ਰਲ ਮਿਲ ਕੇ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਲੈ ਕੇ ਜਾਵਾਂਗੇ। ਤੇ ਅਸੀਂ ਇੱਕ ਵਾਰ ਫਿਰ ਸਾਰੀ ਲੀਡਰਸ਼ਿਪ ਵੱਲੋਂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੀ ਲੀਡਰਸ਼ਿਪ ਵੱਲੋਂ ਫੈਸਲਾ ਲਿਆ ਗਿਆ ਆ ਵੀ ਪ੍ਰਧਾਨ ਜੀ ਵੱਲੋਂ ਵੀ ਜੋ ਅਸੀਂ ਅਨਾਉਂਸ ਕਰਨਾ ਆ ਵੀ ਇਹਨਾਂ ਨੂੰ ਅਸੀਂ ਬੀਐਸਪੀ ਦੀ ਜਿਹੜੀ ਸੂਬਾ ਕਮੇਟੀ ਮੈਂਬਰ ਦੀ ਜ਼ਿੰਮੇਵਾਰੀ ਅੱਜ ਦੇ ਰਹੇ ਹਾਂ। ਉਹ ਇਹ ਸਟੇਟ ਪੱਧਰ ਤੇ ਸਾਡੇ ਨਾਲ ਰਲ ਕੇ ਕੰਮ ਕਰਨਗੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।